ਆਹ ਵਾਲਾ ਫਿਰ ਕੰਪਲੇਂਟ ਵਾਸਤੇ ਡੈਸਕ ਹੈਗੀ ਹੈ।
ਸਰ, ਇਹਦੇ ਵਿੱਚ ਸਰ ਕੰਪਲੇਂਟ ਵਾਸਤੇ ਡੈਸਕ ਹੈ ਜੀ, ਤੇ ਉਸ ਸਾਈਡ ਤੇ ਬੈਠਦਾ ਤੇ ਮੈਂ।
ਅੱਛਾ, ਜਿੱਦਾਂ ਆਈਓ ਦਾ ਡੈਸਕ ਹੈਗਾ ਤੇ ਉਹ ਲਾ ਦੇ ਆਈਓ ਆਈਓ ਕੰਪਲੇਂਟ desk, complaint receiving desk type, ਉਹ ਲਿਖ ਕੇ ਉਹ ਪਲੇਟਸ ਬਣਵਾ ਲਓ ਪ੍ਰੋਪਰ, ਉਹ ਪ੍ਰੋਪਰ ਲਗਵਾ ਦਿਓ। ਐਮਐਸਸੀ ਦੀ ਡੈਸਕ ਲਾ ਲਈ। ਠੀਕ ਹੈ ਜੀ। ਨਾਲ ਛਾਂ ਵਧੀਆ ਬੂਟੇ, ਵਧੀਆ ਛਾਂਦਾਰ ਬੂਟੇ ਲਾਓ, ਵਧੀਆ ਛਾਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੂਆ। ਦੋਸਤੋ, ਅੱਜ ਜਿੱਥੇ ਸਰਕਾਰ ਨਸ਼ਿਆਂ ਨੂੰ ਲੈ ਕੇ ਕਾਫੀ ਅ, ਜਿਹੜੀ ਸਤਰਕ ਹੈ ਰੋਕਣੇ ਨੂੰ, ਉੱਥੇ ਸਾਈਬਰ ਕ੍ਰਾਈਮ ਰੋਕਣ ਨੂੰ ਵੀ ਪੁਲਿਸ ਵੱਲੋਂ ਇੱਕ ਐਫਰਟਸ ਕੀਤੀ ਗਈ ਹੈ। ਸਰਕਾਰ ਦੇ ਦਿਸ਼ਾ ਨਾਲ ਤੇ ਹੁਸ਼ਿਆਰਪੁਰ 'ਚ ਜ਼ਿਲ੍ਹਾ ਪੱਧਰੀ ਜਿਹੜਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਖੋਲ੍ਹਿਆ ਗਿਆ, ਜਿਹਦਾ ਮਾਨਯੋਗ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਅੱਜ ਉਦਘਾਟਨ ਕੀਤਾ ਗਿਆ। ਸੋ ਅਸੀਂ ਇਸੇ ਰਿਗਾਰਡਿੰਗ ਇਹਨਾਂ ਦੇ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਜੀ, thank you ਜੀ, thank you Daljit.
Sir, ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਸਾਈਬਰ ਕ੍ਰਾਈਮ ਹੈ ਕੀ ਹੈ ਜੀ?
ਦੇਖੋ, ਜਿਹੜਾ ਵੀ ਸਾਈਬਰ ਸਪੇਸ ਹੁੰਦਾ ਹੈਗਾ, ਸਾਈਬਰ ਸਪੇਸ ਦਾ ਮਤਲਬ ਆਪਾਂ ਜੇਕਰ ਨਾਰਮਲ ਸਿੰਪਲ ਲੈਂਗੁਏਜ ਚ ਕਹੀਏ, ਜਿਹੜਾ ਵੀ ਕੰਪਿਊਟਰ ਇੰਟਰਨੈਟ ਰਿਲੇਟਡ, ਜਿਹੜਾ ਅੱਜਕੱਲ ਮੋਬਾਈਲ, ਸੋਸ਼ਲ ਮੀਡੀਆ, ਜਿੱਥੇ ਇੰਟਰਨੈਟ ਦੀ ਵਰਤੋਂ ਵਰਤੋਂ ਹੁੰਦੀ ਔਰ ਜਿੱਥੇ ਡਿਜੀਟਲ ਮੀਡੀਅਮਸ ਯੂਜ਼ ਹੁੰਦੇ, ਉਹ ਸਾਰਾ ਸਪੇਸ ਨੂੰ ਆਪਾਂ ਸਾਈਬਰ ਸਪੇਸ ਕਹਿੰਦੇ ਹੈਗੇ।
ਜੀ।
ਤੇ ਉੱਥੇ ਜਿਹੜਾ ਉਸ ਸਪੇਸ 'ਤੇ ਜਿਹੜਾ ਕ੍ਰਾਈਮ ਹੁੰਦਾ, ਉਸ ਥਾਂ ਤੇ ਜਿਹੜਾ ਕ੍ਰਾਈਮ ਹੁੰਦਾ, ਮਤਲਬ ਆਨਲਾਈਨ ਆਪਾਂ ਕਹਿ ਦਈਏ, ਸਿੰਪਲ ਕਹਿ ਦਈਏ ਕਿ ਆਨਲਾਈਨ ਜਿਹੜਾ ਵੀ ਕ੍ਰਾਈਮ ਹੁੰਦਾ, ਆਨਲਾਈਨ ਦਾ ਮਤਲਬ ਹੋ ਗਿਆ ਇੰਟਰਨੈਟ ਦੀ ਵਰਤੋਂ ਕਰਕੇ, ਉਹ ਜਿਹੜਾ ਹੈਗਾ ਉਹ ਸਾਈਬਰ ਕ੍ਰਾਈਮ ਦੀ ਕੈਟਾਗਰੀ 'ਚ ਆ ਜਾਂਦਾ ਹੈਗਾ। ਜਿੱਥੇ ਇਲੈਕਟ੍ਰੋਨਿਕ ਇਕਵਿਪਮੈਂਟ ਨੂੰ ਆਪਾਂ ਯੂਜ਼ ਕਰਦੇ ਹੈਗੇ, ਉਹ ਸਾਰਾ ਸਾਈਬਰ ਕ੍ਰਾਈਮ ਹੈਗਾ। ਤੇ ਉਹਦੀ ਲੜੀ 'ਚ ਹੀ ਜਿਹੜਾ ਹੈਗਾ, ਜਿੱਦਾਂ ਰੀਸੈਂਟਲੀ ਤੁਸੀਂ ਦੇਖਦੇ ਹੋ ਅੱਜ ਕੱਲ੍ਹ ਅਲੱਗ-ਅਲੱਗ ਤਰੀਕੇ ਦੇ ਨਾਲ ਲੋਕਾਂ ਨਾਲ ਠੱਗੀ, ਕੋਈ ਪੁਲਿਸ ਅਫਸਰ ਬਣ ਕੇ ਉਹਨੂੰ ਮਿਸਗਾਈਡ ਕਰਕੇ ਕਹਿੰਦਾ ਹੈਗਾ ਕਿ ਵੀ ਤੁਹਾਡਾ ਬੱਚਾ ਫੜ ਲਿਆ ਹੈਗਾ। ਕੋਈ ਅੱਜ ਕੱਲ੍ਹ ਆਂਦਾ ਹੈਗਾ ਅਲੱਗ-ਅਲੱਗ ਏਜੰਸੀਆਂ ਦੇ ਨਾਮ ਲੈ ਕੇ, ਦਿੱਲੀ ਫੜ ਲਿਆ, ਮੁੰਬਈ ਫੜ ਲਿਆ, ਚੇਨਈ ਫੜ ਲਿਆ, ਏਅਰਪੋਰਟ ਤੇ ਫੜ ਲਿਆ, ਹਨਾ, ਜਹਾਜ਼ਾਂ ਵਾਲੇ ਪੋਰਟ ਤੇ ਫੜ ਲਿਆ ਕਿ ਵੀ ਬੱਚਾ ਫੜ ਲਿਆ ਹੈਗਾ, ਤੁਹਾਡਾ ਨਾਮ ਤੋਂ ਕੋਈ ਪਾਰਸਲ ਆਇਆ ਹੈਗਾ, ਹੈ ਨਾ ਜੀ, ਉਹਦੇ 'ਚ ਡਰੱਗਸ ਪਾਏ ਗਏ ਹੈਗੇ, ਤੁਹਾ- ਤੁਹਾਨੂੰ ਬੁੱਕ ਕਰਨਾ ਹੈਗਾ, ਤੁਹਾਨੂੰ ਫੜਿਆ ਜਾਏਗਾ, ਦਸ ਸਾਲ ਦੀ ਕੁ- ਕੈਦ ਹੋ ਜਾਏਗੀ। ਮਤਲਬ ਅਲੱਗ-ਅਲੱਗ ਫਿਰ ਲੋਕ ਤੁਹਾਨੂੰ ਅਲੱਗ-ਅਲੱਗ ਅ, ਪੈਸੇ ਦੇ ਨਾਮ ਤੋਂ, ਮਲਟੀਪਲ ਕਰਨ ਦੇ ਨਾਮ ਤੇ ਪੈਸੇ ਨੂੰ ਦਸ ਗੁਣਾ ਕਰ ਦਿਆਂਗੇ, ਉਹ ਉਹਨਾਂ ਅਲੱਗ-ਅਲੱਗ ਤਰੀਕੇ ਦੀ ਸਕੀਮਾਂ ਤੁਹਾਨੂੰ ਦਿੰਦੇ ਹੈਗੇ ਆਨਲਾਈਨ।
ਮਤਲਬ ਅਲੱਗ-ਅਲੱਗ ਤਰੀਕੇ ਨਾਲ ਹਿਊਮਨ ਸਾਈਕੋਲੋਜੀ ਦੇ ਨਾਲ ਖੇਲਦੇ ਹੋਏ ਜਿਹੜੇ ਸਾਈਬਰ ਠੱਗ ਹੈਗੇ, ਉਹ ਲੋਕਾਂ ਦਾ ਪੈਸਾ ਲੁੱਟ ਲੈਂਦੇ ਹੈਗੇ ਔਰ ਈਵਨ ਇਸ ਲੈਵਲ ਤੱਕ ਉਹ ਹਿਪਨੋਟਾਈਜ਼ ਕਰ ਲੈਂਦੇ ਹੈਗੇ ਬੰਦਿਆਂ ਨੂੰ ਕਿ ਉਹਨਾਂ ਦੇ ਖਾਤੇ ਤੋਂ ਬੰਦੇ ਖੁਦ ਹੀ ਜਾ ਕੇ ਉਹਨਾਂ ਨੂੰ ਪੈਸਾ ਜਮ੍ਹਾਂ ਕਰਾ ਦਿੰਦੇ ਹੈਗੇ। ਈਵਨ ਉਹ ਜੀ ਕਈ ਵਾਰ ਕਹਿੰਦੇ ਹੈਗੇ ਕਿ ਜੀ ਅਸੀਂ ਦੇਖਿਆ, ਉਹਨਾਂ ਨੂੰ ਵੀਡੀਓ ਕਾਲ ਕੀਤੀ, ਉਹਨਾਂ ਨੇ ਵਰਦੀ ਪਹਿਨੀ ਵੀ ਸੀਗੀ, ਵਰਦੀ ਪਹਿਨਣ ਤੋਂ ਇਲਾਵਾ ਜਿਹੜਾ ਹੈਗਾ ਵਾਕੀ ਟਾਕੀ ਉਹਨਾਂ ਕੋਲੇ ਸੀਗਾ। ਬਟ ਆਹ ਸਾਰੀ ਚੀਜ਼ਾਂ ਮੈਂ ਤੁਹਾਡੇ ਰਾਹੀਂ ਰਿਕੁਐਸਟ ਕਰਨਾ ਚਾਹੂੰਗਾ ਕਿ ਜਦੋਂ ਵੀ ਤੁਹਾਨੂੰ ਕੋਈ ਵੀ ਚੀਜ਼ ਇਸ ਤਰੀਕੇ ਦੀ ਸਾਹਮਣੇ ਆਏ, ਜਿਹੜਾ ਬੰਦਾ ਕੋਈ ਤੁਹਾਨੂੰ ਡਰਾਏ ਧਮਕਾਏ, ਤੁਸੀਂ ਨਜ਼ਦੀਕੀ ਪੁਲਿਸ ਸਟੇਸ਼ਨ ਜਾ ਕੇ ਜ਼ਰੂਰ ਕਨਫਰਮ ਕਰੋ ਬਿਫੋਰ ਸੈਂਡਿੰਗ ਐਨੀ ਮਨੀ। ਇੱਕ ਰੁਪਿਆ ਵੀ ਤੁਸੀਂ ਟ੍ਰਾਂਸਫਰ ਕਰਨ ਤੋਂ ਪਹਿਲਾਂ ਨਜ਼ਦੀਕੀ ਪੁਲਿਸ ਸਟੇਸ਼ਨ ਜ਼ਰੂਰ ਜਾਓ। ਜੇਬ ਤੋਂ ਇੱਕ ਰੁਪਿਆ ਕਿਸੇ ਨੂੰ ਨਹੀਂ ਦੇਣਾ ਹੈਗਾ, ਆਪਣੇ ਥਾਣੇ ਜਾ ਕੇ ਤੇ ਕਨਫਰਮ ਕਰਨਾ ਹੈਗਾ ਕਿ ਮੈਨੂੰ ਇਸ ਤਰੀਕੇ ਦੀ ਕਾਲ ਆ ਰਹੀ ਹੈ ਕਿ ਕੀ ਕਰਨਾ ਹੈਗਾ। ਅਲੱਗ-ਅਲੱਗ ਤਰੀਕੇ ਦੇ ਡਾਕੂਮੈਂਟ ਵੀ ਆਨਲਾਈਨ ਭੇਜ ਦਿੰਦੇ ਹੈਗੇ ਤੇ ਉਹ ਤੁਹਾਨੂੰ ਲੱਗਦਾ ਕਿ ਵੀ ਜੀ ਆ ਠੀਕ ਹੀ ਹੈਗਾ। ਅਲੱਗ-ਅਲੱਗ ਅਫਸਰਾਂ ਦੇ ਨਾਮ ਵੀ ਉਹਨਾਂ ਨੇ ਉਹ ਦੱਸਣੇ ਜਿਹੜੇ ਆਨਲਾਈਨ ਚੈੱਕ ਕਰਕੇ ਜਿਹੜੇ ਵਾਕਈ ਉਹ ਆਨਲਾਈਨ ਮਿਲਦੇ ਹੈਗੇ।
ਅਕਸਰ ਦੇਖਿਆ ਗਿਆ ਸਰ, ਡੀਪੀ ਵੀ ਉਹਨਾਂ ਨੇ ਅਫੀਸ਼ੀਅਲ ਜਿਹੜੇ ਯੂਨੀਫਾਰਮ ਤੇ ਲਗਾਈ ਹੈ, ਉਹਦੇ ਕਰਕੇ ਲੋਕ ਭੁਲੇਖੇ 'ਚ ਰਹਿ ਜਾਂਦੇ ਆ ਕਾਫੀ।
ਹਾਂਜੀ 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 ਬਿਲਕੁਲ ਬਿਲਕੁਲ, ਹਾਂ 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 ਇਸ ਕਰਕੇ ਸ਼ਰੀਫ ਬੰਦਾ ਜਿਹੜਾ ਹੈਗਾ ਉਹ ਥੋੜਾ ਜਿਹਾ ਮਿਸਗਾਈਡ ਹੋ ਜਾਂਦਾ ਹੈਗਾ। ਤੇ ਮੇਰੀ ਸਾਰਿਆਂ ਤੁਹਾਡੇ ਰਾਹੀਂ ਬੜੀ ਜ਼ਿੰਮੇਵਾਰੀ ਵਾਲਾ ਕੰਮ ਹੈਗਾ, ਤੁਹਾਡੇ ਰਾਹੀਂ ਸਾਰਿਆਂ ਤੋਂ ਰਿਕੁਐਸਟ ਹੈਗੀ, ਜਦੋਂ ਵੀ ਕੋਈ ਵੀ ਤੁਹਾਨੂੰ ਪੈਸਾ ਦੇਣ ਦੀ ਜਾਂ ਲੈਣ ਦੀ ਗੱਲ ਕਰਦਾ ਹੈਗਾ, ਚਾਹੇ ਇਵਨ ਦੇਣ ਦੀ ਵੀ ਗੱਲ ਕਰ ਰਿਹਾ ਹੋ ਤੁਹਾਨੂੰ ਕਿ ਜੀ ਤੁਹਾਨੂੰ ਦੇ ਦੇਣੇ ਪੈਸੇ, ਤੇ ਵੀ ਉਹ ਮਤਲਬ ਨਾ ਫ੍ਰੀ 'ਚ ਕੋਈ ਦਾ ਪੈਸਾ ਲੈਣਾ, ਨਾ ਬਿਨਾਂ ਕਿਸੇ ਗੱਲ ਤੇ ਕਿਸੇ ਨੂੰ ਪੈਸਾ ਦੇਣਾ। ਜੇਕਰ ਆਹ ਪਾਲਿਸੀ ਫੋਲੋ ਕਰੋਗੇ ਸਿੰਪਲ, ਤੇ ਜੀਵਨ 'ਚ ਕਦੇ ਸਾਈਬਰ ਠੱਗੀ ਨਹੀਂ ਹੋਏਗੀ।
ਜੀ
ਜੇਕਰ ਕਿਸੇ ਤੋਂ ਫ੍ਰੀ ਗਿਫਟ ਲੈਣ ਦੀ ਲਾਲਚ ਹੈਗੀ ਜਾਂ ਪੈਸਾ ਦੁੱਗਣਾ ਕਰਾਉਣ ਦੀ ਜਾਂ ਦਸ ਗੁਣਾ ਕਰਾਉਣ ਦਾ ਲਾਲਚ ਹੈਗਾ ਜਾਂ ਕਿਸੇ ਤਰੀਕੇ ਦਾ ਡਰ ਉਹ ਬੰਦਾ ਤੁਹਾਨੂੰ ਆਨਲਾਈਨ ਡਰਾ ਰਿਹਾ ਹੈਗਾ, ਤੁਸੀਂ ਕਹੋ ਸਾਹਮਣੇ ਆ ਜਾ, ਜੋ ਕਹੇਗਾ ਉਹ ਕਰ ਲੈਂਗੇ। ਸਾਹਮਣੇ ਆਏ ਬਿਨਾਂ ਕੋਈ ਗੱਲ ਨਹੀਂ ਕਰਨੀ। ਤੇ ਨਾਲ ਜਿਹੜਾ ਹੈਗਾ ਥਾਣੇ 'ਚ ਆਪਣੇ ਜ਼ਰੂਰ ਰਿਪੋਰਟ ਕਰਾਣੀ ਇਮੀਡੀਏਟਲੀ ਜਾ ਕੇ।
ਸਰ, ਇਹ ਜਿਹੜੇ ਥਾਣੇ ਅੱਜ ਉਦਘਾਟਨ ਕੀਤਾ ਆ, ਇਹਦੇ ਵਿੱਚ ਜਿਵੇਂ ਤੁਸੀਂ ਬਚਣ ਦੀ ਵੀ ਗੱਲ ਕੀਤੀ ਆ, ਨਾਲ ਦੱਸਿਆ ਸਾਈਬਰ ਕ੍ਰਾਈਮ ਕੀ ਹੈ, ਇਹਦੇ ਵਿੱਚ ਕਿਹੜੀ ਕਿਹੜੀਆਂ ਸਹੂਲਤਾਂ ਔਰ ਕਿੰਨਾ ਏਰੀਆ ਖੇਤਰ ਜਿਹੜਾ ਇਸੇ ਥਾਣੇ ਦੇ ਵਿੱਚ ਆਉਂਦਾ?
ਦੇਖੋ, ਥਾਣਾ ਬੜਾ ਸਾਡਾ, ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਵਧਾਈ ਦੇਣਾ ਚਾਹੂੰਗਾ ਕਿ ਅੱਜ ਅਸੀਂ ਮਾਨਯੋਗ D G P Punjab, A D G P cyber crime, D I G Jalandhar range the directions ਤੇ ਇੱਕ ਫਾਰਮਲ ਇਨੋਗ੍ਰੇਸ਼ਨ ਕੀਤਾ ਹੈਗਾ ਸਾਡੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦਾ। ਹੁਣ ਤੋਂ ਇੱਥੇ ਐਸਐਚਓ ਰੈਂਕ ਦਾ ਅਫਸਰ, ਇੰਸਪੈਕਟਰ ਰੈਂਕ ਮਿਨੀਮਮ ਜਿਹੜਾ ਹੈਗਾ ਉਹ ਹੋਇਆ ਕਰੇਗਾ, ਨਾਲ ਸਟਾਫ ਇੱਥੇ ਹੋਇਆ ਕਰੇਗਾ। ਚੌਵੀ ਘੰਟੇ ਜਿਹੜਾ ਹੈਗਾ ਪਬਲਿਕ ਵਾਸਤੇ ਡੈਡੀਕੇਟਿਡ ਹੈਗਾ। ਸਾਈਬਰ ਕ੍ਰਾਈਮ ਤੋਂ ਰਿਲੇਟਡ ਕੋਈ ਵੀ ਕੰਪਲੇਂਟ ਹੋਵੇ, ਇੱਥੇ ਆ ਕੇ ਚੌਵੀ ਘੰਟੇ ਚ ਕਦੇ ਵੀ ਚੌਵੀ ਆਵਰ ਉਹ ਸਬਮਿਟ ਕਰਾਈ ਜਾ ਸਕਦੀ ਹੈਗੀ। ਰਿਕੁਐਸਟ ਹੈ ਕਿ ਜਲਦ ਤੋਂ ਜਲਦ ਇੱਥੇ ਆ ਕੇ ਰਿਪੋਰਟ ਕੀਤਾ ਜਾਵੇ। ਉਸ ਤੋਂ ਇਲਾਵਾ ਜਿਹੜਾ ਹੈਗਾ ਸਾਡਾ ਡੈਡੀਕੇਟਿਡ ਪੁਲਿਸ ਸਟੇਸ਼ਨ ਹੋਣ ਕਰਕੇ ਜਿਹੜੇ ਸਾਈਬਰ ਕ੍ਰਾਈਮ ਦੇ ਕੇਸਸ ਹੈਗੇ, ਉਹਨਾਂ ਨੂੰ ਚੰਗੇ ਤਰੀਕੇ ਨਾਲ ਇਨਵੈਸਟੀਗੇਟ ਕਰਕੇ ਦੋਸ਼ੀਆਂ ਨੂੰ ਸਜ਼ਾ ਦਿਲਾਉਣ 'ਚ ਮਦਦ ਮਿਲੇਗੀ, ਵਿਕਟਿਮ ਨੂੰ ਹੈਲਪ ਕਰਨ 'ਚ ਮਦਦ ਮਿਲੇਗੀ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਇਸ ਪੁਲਿਸ ਸਟੇਸ਼ਨ ਦੇ ਇਨੋਗ੍ਰੇਸ਼ਨ ਤੇ ਵਧਾਈ ਦੇਣਾ ਚਾਹੁੰਦਾ।
ਸਰ, ਇੱਕ ਨੰਬਰ ਜਾਰੀ ਕੀਤਾ ਗਿਆ ਜਿਹੜਾ ਸਾਈਬਰ ਕ੍ਰਾਈਮ ਲਈ, ਮੰਨ ਲਓ ਸਪੋਜ਼ ਦੂਰ ਹੈ ਕਿਤੇ, ਅਪਰੋਚ ਨਹੀਂ ਕਰ ਸਕਦਾ, ਬਾਈ ਚਾਂਸ ਕੋਈ ਟਾਈਮ ਨਹੀਂ ਹੈ, ਤੇ ਉਹ ਇੱਕ ਨੰਬਰ ਤੇ ਜਾਂ ਕੋਈ ਪੋਰਟਲ ਜਿਹੜਾ ਜਾਰੀ ਕੀਤਾ ਗਿਆ, ਉਹ ਕਿਹੜਾ ਹੈ ਤੇ ਕਿਹੜਾ ਨੰਬਰ?
ਜੀ, ਇਦਾਂ ਹੈਗਾ ਕਿ ਸਾਈਬਰ ਕ੍ਰਾਈਮ ਤੋਂ ਰਿਲੇਟਡ ਸਾਰੇ ਕੇਸ ਰਿਪੋਰਟ ਕਰਨ ਵਾਸਤੇ ਇੱਕ ਨੈਸ਼ਨਲ ਹੈਲਪਲਾਈਨ ਨੰਬਰ ਹੈਗਾ, ਜਿਹੜਾ ਹੈਗਾ ਇੱਕ ਨੌਂ ਤਿੰਨ ਜ਼ੀਰੋ।
ਜਿਹੜਾ ਗਵਰਨਮੈਂਟ ਆਫ ਇੰਡੀਆ ਵੱਲੋਂ ਚੱਲਦਾ, ਆਪਰੇਟ ਹੁੰਦਾ ਹੈਗਾ, ਉੱਤੇ ਇਮੀਡੀਏਟਲੀ ਜਦੋਂ ਵੀ ਕੋਈ ਸਾਈਬਰ ਕ੍ਰਾਈਮ ਹੋ ਜਾਂਦਾ ਹੈਗਾ, ਸਭ ਤੋਂ ਪਹਿਲਾਂ ਇੱਕ ਨੌਂ ਤਿੰਨ ਜ਼ੀਰੋ ਤੇ ਰਿਪੋਰਟ ਕੀਤਾ ਜਾਣਾ ਚਾਹੀਦਾ। ਉਸ ਤੋਂ ਬਾਅਦ ਸਾਡੇ ਪੋਰਟਲ ਤੇ ਜਿਹੜਾ ਇੱਕ ਪੀਜੀਡੀ ਪੋਰਟਲ ਹੈਗਾ ਪੰਜਾਬ ਪੁਲਿਸ ਦਾ, ਉੱਤੇ ਆਨਲਾਈਨ ਕੰਪਲੇਂਟ ਵੀ ਸਬਮਿਟ ਕਰਾਈ ਜਾ ਸਕਦੀ। ਨਾਲ ਨਾਲ ਜਿਹੜਾ ਹੈਗਾ ਸਾਡੇ ਕੋਲੇ ਆ ਕੇ ਰਿਟਨ ਕੰਪਲੇਂਟ ਵੀ ਸਬਮਿਟ ਕਰਾਈ ਜਾ ਸਕਦੀ, ਸੋ that ਕਿ ਅਸੀਂ ਲੋਕਾਂ ਦੀ ਇਮੀਡੀਏਟ ਹੈਲਪ ਕਰ ਸਕੀਏ।
ਸਰ, ਸਾਈਬਰ ਕ੍ਰਾਈਮ ਦੇ ਨਾਲ ਨਾਲ ਪਿਛਲੇ ਸਮੇਂ 'ਤੇ ਪਰਿਆਵਰਨ ਨੂੰ ਲੈ ਕੇ ਵੀ ਪੁਲਿਸ ਵੱਲੋਂ ਵੀ ਪਲਾਂਟੇਸ਼ਨ ਵੀ ਕੀਤੀ ਗਈ। ਅੱਜ ਵੀ ਤੁਸੀਂ ਇੱਥੇ ਇੱਕ ਪਲਾਂਟ ਕੀਤਾ ਹੈ ਤੇ ਨਾਲ ਦੀ ਨਾਲ ਤੁਸੀਂ ਇੱਥੇ ਆਪਸ਼ਨ ਵੀ ਦਿੱਤੀ ਵੀ ਸਾਡੇ ਕੋਲ ਹੋਰ ਚਾਹੇ ਫਲਦਾਰ ਚਾਹੇ ਫੁੱਲਦਾਰ ਪੌਦੇ ਵੀ ਹੈਗੇ ਆ। ਉਹ ਪਲਾਂਟੇਸ਼ਨ ਦਾ ਕਿੰਨਾ ਕੁ ਜਿਹੜਾ ਮੁਹਿੰਮ ਕਿੱਥੇ ਤੱਕ ਚੱਲ ਰਹੀ?
ਜੀ, ਅਸੀਂ ਜਿਹੜੀ ਹੁਸ਼ਿਆਰਪੁਰ ਪੁਲਿਸ ਵੱਲੋਂ ਜਿਹੜੀ ਪਲਾਂਟੇਸ਼ਨ ਦੀ ਮੁਹਿੰਮ ਚਲਾਈ ਗਈ ਹੈ ਕਿ ਸਾਰੇ ਥਾਣਿਆਂ 'ਚ, ਚੌਕੀਆਂ 'ਚ, ਸਾਂਝ ਕੇਂਦਰਾਂ 'ਚ, ਪੁਲਿਸ ਲਾਈਨ 'ਚ ਦੋ ਹਜ਼ਾਰ ਤੋਂ ਜ਼ਿਆਦਾ ਬੂਟੇ ਅਸੀਂ ਹੁਣ ਤੱਕ ਇਸ ਸੀਜ਼ਨ 'ਚ ਪਿਛਲੇ ਦੋ ਮਹੀਨੇ 'ਚ ਲਾ ਚੁੱਕੇ ਹੈਗੇ। ਸਾਡਾ ਟਾਰਗੇਟ ਟੋਟਲ ਤਿੰਨ ਹਜ਼ਾਰ ਪਲਾਂਟੇਸ਼ਨ ਦਾ ਹੈਗਾ, ਤਿੰਨ ਹਜ਼ਾਰ ਬੂਟੇ ਪਲਾਂਟ ਕਰਨ ਦਾ। ਕੋਸ਼ਿਸ਼ ਅਸੀਂ ਸਾਡੀ ਇਹ ਹੈਗੀ ਕਿ ਮੈਕਸਿਮਮ ਫਲਦਾਰ ਤੇ ਛਾਇਆਦਾਰ ਬੂਟੇ ਅਸੀਂ ਪਲਾਂਟ ਕਰੀਏ, ਸੋ that ਕਿ ਜਿਹੜਾ ਹੈਗਾ ਉਹਦਾ ਇਫੈਕਟ ਬੈਟਰ ਹੁੰਦਾ, ਐਨਵਾਇਰਮੈਂਟ ਨੂੰ ਜ਼ਿਆਦਾ ਕੰਟਰੀਬਿਊਟ ਕਰਦਾ। ਡੈਕੋਰੇਟਿਵ ਪਲਾਂਟ ਜਿਹੜੇ ਹੈਗੇ, ਉਹਨਾਂ ਦਾ ਲਿਮਿਟਿਡ ਉਹ ਪਰਪਸ ਸੋਲਵ ਹੁੰਦਾ ਐਨਵਾਇਰਮੈਂਟ ਦੇ ਕੰਟਰੀਬਿਊਸ਼ਨ ਵਾਸਤੇ, ਬਟ ਜਿਹੜੇ ਛਾਇਆਦਾਰ ਫਲਦਾਰ ਬੂਟੇ ਹੁੰਦੇ, ਉਹਨਾਂ ਦੀ ਛਾਂ ਵੀ ਚੰਗੀ ਹੁੰਦੀ, ਫਲ ਵੀ ਆਉਂਦੇ ਤੇ ਐਨਵਾਇਰਮੈਂਟ ਨੂੰ ਵੀ ਕੰਟਰੀਬਿਊਸ਼ਨ ਚੰਗਾ।
ਸਰ, ਲਾਸਟ ਟਾਈਮ ਜਿਹੜਾ ਲਾਸਟ ਡੇਸ ਨਟ ਟਾਈਮ ਹੈ, ਉਹਦੇ ਵਿੱਚ ਟ੍ਰੈਫਿਕ ਨੂੰ ਲੈ ਕੇ ਹੁਸ਼ਿਆਰਪੁਰ ਦੇ ਕਾਫੀ ਸਟ੍ਰਿਕਟਲੀ ਪੁਲਿਸ ਨੇ ਜਿਹੜਾ ਐਕਸ਼ਨ ਲਿਆ, ਉਹ ਕੀ ਕਿਸ ਤਰ੍ਹਾਂ ਜਿਹੜੇ ਬੱਚੇ ਆ ਰਾਤ ਨੂੰ ਕਈ ਵਾਰ ਡਰਾਈਵ ਤੇ ਨਾਲ ਦੀ ਨਾਲ ਇੱਕ ਨੌ ਨੌ ਜਿਹੜਾ ਅੰਡਰ ਅਠਾਰਾਂ ਬੱਚਿਆਂ ਦੇ ਵਿੱਚ ਆਇਆ, ਉਹਦੇ ਬਾਰੇ?
ਦੇਖੋ, ਜਿਹੜਾ ਵੀ ਅੰਡਰ ਅਠਾਰਾਂ ਕੋਈ ਵੀ ਜੇਕਰ ਡਰਾਈਵ ਕਰਦਾ ਹੈਗਾ, ਜਿਹੜਾ ਸਰਕਾਰ ਤੋਂ ਅਨਆਥੋਰਾਈਜ਼ਡ ਡਾਇਰੈਕਸ਼ਨਸ ਹੈਗੀ, ਜਿਹਦੇ ਵਿੱਚ ਪ੍ਰੋਹਿਬਿਟ ਕੀਤਾ ਹੈਗਾ ਕਿ ਕੋਈ ਵੀ ਗੀਅਰਡ ਵਾਲਾ ਗੀਅਰ ਵਾਲਾ ਵਹੀਕਲ ਜਿਹੜਾ ਟੂ ਵੀਲਰ, ਫੋਰ ਵੀਲਰ ਜੇਕਰ ਕੋਈ ਚਲਾਉਂਦਾ ਹੈਗਾ ਬਿਲੋ ਅਠਾਰਾਂ, ਤੇ ਉਹ ਪ੍ਰੋਹਿਬਿਟਡ ਹੈਗਾ, ਉਹ ਐਜ਼ ਪਰ ਲਾਅ ਅਲਾਊਡ ਨਹੀਂ ਹੈਗਾ। ਤੇ ਉਹਦੇ ਫਿਰ ਪੈਰੈਂਟਸ ਦੀ ਵੀ ਜ਼ਿੰਮੇਵਾਰੀ ਫਿਕਸ ਕੀਤੀ ਜਾਏਗੀ, ਬੱਚੇ ਦੀ ਵੀ ਜ਼ਿੰਮੇਵਾਰੀ ਫਿਕਸ ਕੀਤੀ ਜਾਏਗੀ। ਤੇ ਇਹਦੇ ਵਿੱਚ ਕਾਨੂੰਨ ਮੁਤਾਬਿਕ ਜਿਹੜਾ ਹੈਗਾ ਉਹ ਉਹ ਤਿੰਨ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈਗੀ ਪੈਰੈਂਟਸ ਨੂੰ ਜਾਂ ਗਾਰਡੀਅਨ ਨੂੰ ਜਾਂ ਜਿਹੜਾ ਵੀ ਉਹਦਾ ਵਹੀਕਲ ਦਾ ਓਨਰ ਹੈਗਾ ਉਹਨੂੰ, ਤੇ ਉਹਦੇ ਨਾਲ ਪੱਚੀ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਵੀ ਲੱਗੇਗਾ। ਅਸੀਂ ਸਖਤ ਜਿਹੜਾ ਹੈਗਾ ਆ ਡਰਾਈਵ ਜਿਹੜੀ ਹੈਗੀ ਟ੍ਰੈਫਿਕ ਲਾਅ ਨੂੰ ਇਨਫੋਰਸਮੈਂਟ ਕਰਨ ਵਾਲੀ, ਉਹ ਚਲਾਵਾਂਗੇ।
ਸਰ, ਅਲੱਗ-ਅਲੱਗ ਹੁਸ਼ਿਆਰਪੁਰ ਨੂੰ ਲੈ ਕੇ ਕੋਈ ਨਾ ਅਲੱਗ-ਅਲੱਗ ਮੁੱਦਿਆਂ ਨੂੰ ਲੈ ਕੇ ਕੋਈ ਹੋਰ ਗੱਲ ਜਿਹੜੀ ਅਸੀਂ ਇਸ ਗੁਫ਼ਤਗੂ ਦੇ ਦੌਰਾਨ ਭੁੱਲ ਗਏ, ਆਪ ਜੀ ਦੱਸਣਾ ਚਾਹੁੰਦੇ ਹੋ ਲੋਕਾਂ ਨੂੰ ਆਗਾਹ ਕਰਨਾ?
ਨਹੀਂ ਨਹੀਂ ਸਾਡੀ ਡਰੱਗਸ ਦੇ ਅਗੇਂਸਟ ਤੁਹਾਨੂੰ ਪਤਾ ਹੈਗਾ ਕਿ ਡਰਾਈਵ ਚੱਲ ਰਹੀ ਹੈਗੀ, ਤੇ ਮੈਂ ਸਾਰੇ ਲੋਕਾਂ ਨੂੰ ਆਹੀ ਰਿਕੁਐਸਟ ਕਰਨਾ ਚਾਹੂੰਗਾ ਕਿ ਵਿਲੇਜ ਡਿਫੈਂਸ ਕਮੇਟੀ ਅਸੀਂ ਬਣਾਈ ਹੈਗੀ, ਉਹਨਾਂ ਦੇ ਰਾਹੀਂ ਸਾਰੇ ਲੋਕ ਮਿਲ ਕੇ, ਪੁਲਿਸ ਦੇ ਨਾਲ ਮਿਲ ਕੇ ਆਪਾਂ ਜਿਹੜੇ ਨਸ਼ਾ ਦੇ ਆਦੀ ਹੈਗੇ, ਉਹਨਾਂ ਨੂੰ ਆਪਾਂ ਭਰਤੀ ਕਰਾਉਣ ਵਾਸਤੇ ਮੋਟੀਵੇਟ ਕਰਾ ਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਵੱਲ ਤੋਰੀਏ ਤੇ ਉਹਨਾਂ ਦਾ ਇਲਾਜ ਕਰਾਈਏ। ਜਿਹੜੇ ਵੇਚਦੇ ਹੈਗੇ, ਉਹਨਾਂ ਬਾਰੇ ਸਾਡੇ ਨਾਲ ਸੀਕ੍ਰੇਟਲੀ ਇਨਫੋਰਮੇਸ਼ਨ ਸਾਂਝਾ ਕਰੋ, ਅਸੀਂ ਉਹਨਾਂ ਨੂੰ ਫੜ ਕੇ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ SSP Surinder Lamba ਜੀ ਹੁਸ਼ਿਆਰਪੁਰ, ਜਿਨ੍ਹਾਂ ਨੇ ਜਿੱਥੇ ਸਾਈਬਰ ਕ੍ਰਾਈਮ ਪੁਲਿਸ ਥਾਣੇ ਦਾ ਉਦਘਾਟਨ ਕੀਤਾ, ਨਾਲ ਪਲਾਂਟੇਸ਼ਨ ਕੀਤੀ ਤੇ ਨਾਲ ਦੇ ਨਾਲ ਵੱਖ-ਵੱਖ ਅਹਿਮ ਮੁੱਦਿਆਂ ਤੇ ਵੀ ਗੱਲ ਕੀਤੀ ਜਿਹੜੇ ਸੁਰੱਖਿਆ ਵਿਵਸਥਾ ਨੂੰ ਲੈ ਕੇ ਵੀ ਮੋਸਟ ਅਰਜੈਂਟ ਸੀ।
Thank you ਜੀ ਜੀ thank
ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਗੱਲਬਾਤ ਕਰੀਏ ਤਾਂ ਕਿ ਜਿਹੜੇ ਬਹੁਤ ਸਾਰੇ ਲੋਕ ਇਸ ਚੀਜ਼ ਤੋਂ ਅਵਗਤ ਨਹੀਂ ਹੈ, ਉਹਨਾਂ ਨੂੰ ਇਸ ਚੀਜ਼ ਦਾ ਪਤਾ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ, ਬਹੁਤ ਬਹੁਤ ਧੰਨਵਾਦ ਜੀ, Thank.
thank you ਜੀ।